ਨਮਸਕਾਰ, ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼। ਬੇਸ਼ੱਕ ਸਰਹੱਦੀ ਖੇਤਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਪੁਲਿਸ ਤੈਨਾਤ ਹੈ ਔਰ ਅਣਚਾਹੀਆਂ ਘਟਨਾਵਾਂ ਨੂੰ ਨਾ ਅੰਜਾਮ ਦੇਣ ਦੇ ਵਾਅਦੇ ਕੀਤੇ ਜਾ ਰਹੇ ਨੇ, ਪਰ ਇਸ ਵੇਲੇ ਸਥਿਤੀ ਜੇ ਬਮਿਆਲ ਦੀ ਕੀਤੀ ਜਾਵੇ ਤਾਂ ਚੋਰਾਂ ਦੇ ਵੱਲੋਂ ਲਗਾਤਾਰ ਬਮਿਆਲ ਬਾਜ਼ਾਰ ਦੇ ਵਿੱਚ ਪਿਛਲੇ ਇੱਕ ਮਹੀਨੇ ਤੋਂ ਦੁਕਾਨਾਂ ਦੇ ਤਾਲੇ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਇੱਕ ਮਹੀਨੇ ਦੇ ਵਿੱਚ ਦੋ ਵਾਰ ਦੋ ਦੁਕਾਨਾਂ ਦੇ ਸੀਸੀਟੀਵੀ ਕੈਮਰੇ ਤੋੜੇ ਜਾ ਚੁੱਕੇ ਨੇ ਅਤੇ ਇਸ ਤੋਂ ਇਲਾਵਾ ਚੋਰਾਂ ਦੇ ਵੱਲੋਂ ਇਹਨਾਂ ਦੁਕਾਨਾਂ ਦੇ ਤਾਲੇ ਵੀ ਤੋੜਨ ਦੀ ਕੋਸ਼ਿਸ਼ ਕੀਤੀ ਗਈ, ਪਰ ਕਿਸੇ ਤਰ੍ਹਾਂ ਉਹ ਕਾਮਯਾਬ ਨਾ ਹੋ ਸਕੇ ਸਨ। ਦੱਸ ਦਈਏ ਕਿ ਬੀਤੀ ਰਾਤ ਫਿਰ ਇੱਕ ਵਾਰ ਬਮਿਆਲ ਦੇ ਵਿੱਚ ਤਿੰਨ ਦੁਕਾਨਾਂ ਦੇ ਤਾਲੇ ਤੋੜਨ ਦੀ ਕੋਸ਼ਿਸ਼ ਕੀਤੀ ਗਈ ਅਤੇ ਇਹਨਾਂ ਵਿੱਚੋਂ ਦੋ ਦੁਕਾਨਾਂ ਦੇ ਬਾਹਰ ਲੱਗੇ ਸੀਸੀਟੀਵੀ ਕੈਮਰਿਆਂ ਨੂੰ ਤੋੜ ਦਿੱਤਾ ਗਿਆ ਅਤੇ ਇਸ ਤੋਂ ਇਲਾਵਾ ਇੱਕ ਦੁਕਾਨ, ਜੋ ਕਿ ਲੋਹੇ ਦਾ ਕੰਮ ਕਰਨ ਵਾਲਾ ਮਜ਼ਦੂਰ ਸੀ, ਉਸ ਦੀ ਦੁਕਾਨ ਨੂੰ ਤਾਲਾ ਤੋੜ ਕੇ ਉਸ ਦੇ ਅੰਦਰੋਂ ਕੁਝ ਨਕਦੀ ਅਤੇ ਲੋਹੇ ਦਾ ਸਮਾਨ ਚੋਰੀ ਕਰ ਲਿਆ ਗਿਆ। ਦੱਸ ਦਈਏ ਕਿ ਇਹ ਘਟਨਾਵਾਂ ਪਿਛਲੇ ਇੱਕ ਮਹੀਨੇ ਤੋਂ ਲਗਾਤਾਰ ਬਮਿਆਲ ਬਾਜ਼ਾਰ ਦੇ ਵਿੱਚ ਵਾਪਰ ਰਹੀਆਂ ਨੇ ਔਰ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਇਸ ਸੰਬੰਧੀ ਪੁਲਿਸ ਨੂੰ ਹਰ ਵਾਰ ਸੂਚਿਤ ਕੀਤਾ ਗਿਆ, ਪਰ ਫਿਰ ਵੀ ਚੋਰਾਂ ਦੇ ਹੌਸਲੇ ਬੁਲੰਦ ਨੇ ਤੇ ਪੁਲਿਸ ਦੇ ਵੱਲੋਂ ਕਿਸੇ ਵੀ ਤਰ੍ਹਾਂ ਦੀ ਸੰਤੁਸ਼ਟੀਜਨਕ ਕਾਰਵਾਈ ਜੋ ਹੈ ਨਹੀਂ ਕੀਤੀ ਗਈ। ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼, ਰਕੇਸ਼ ਸ਼ਰਮਾ ਦੀ ਰਿਪੋਰਟ, ਬਮਿਆਲ। ਹਾਂਜੀ, ਕੀ ਨਾਮ ਜੀ?
ਪੰਕਜ।
ਕੀ ਗੱਲਬਾਤ ਹੋਈ?
ਹਾਂ, ਇਹ ਕੋਈ ਡੇਢ ਮਹੀਨਾ ਅੱਜ ਤੋਂ ਪਹਿਲੇ ਕੈਮਰਾ ਟੁੱਟਿਆ ਗਿਆ ਸੀ। ਫਿਰ 3 ਤਰੀਕ ਨੂੰ ਫਿਰ ਤਾਲੇ ਤੋੜਨ ਦੀ ਕੋਸ਼ਿਸ਼ ਕੀਤੀ। ਅੱਜ ਫਿਰ ਇੱਕ ਵਾਰੀ ਕੋਸ਼ਿਸ਼ ਕੀਤੀ ਆ ਕਿ ਇਹਨੇ ਐਕਸ਼ਨ ਨਹੀਂ ਲਿਆ ਅਜੇ ਤੱਕ।
ਤੁਸੀਂ ਕੰਪਲੇਨ ਕੀਤੀ ਉਦੋਂ?
ਕੰਪਲੇਨ ਵੀ ਦੋ ਵਾਰੀ ਕਰ ਚੁੱਕੇ ਦਾ, ਅੱਜ ਤੀਜੀ ਵਾਰੀ ਕੀਤੀ ਹੈ।
ਠੀਕ ਆ, ਤੇ ਹੁਣ ਕੀ ਕਿਹਾ ਪੁਲਿਸ ਵੱਲੋਂ?
ਪੁਲਿਸ ਵਾਲੇ ਕਹਿੰਦੇ ਦੇਖਣੇ ਆ ਫਿਰ ਦੁਬਾਰਾ।
ਇਹ ਦੁਕਾਨ ਦੇ ਉਖੜੇ ਦੇ ਜਿਹੜੇ ਇੱਕ ਤਾਲਾ ਉਖੜਿਆ।
ਨੁਕਸਾਨ ਹੋਇਆ ਜੀ ਕੋਈ?
ਹਾਂਜੀ, ਹੋਇਆ।
ਕੀ ਨੁਕਸਾਨ ਹੋਇਆ?
ਉਹ ਪੈਸੇ ਚ ਕੋਈ ਦਾ ਕੋਈ 1300-1400 ਰੁਪਈਆ, ਇੱਕ ਦੋ ਚ ਕੋਈ ਦਾ ਥੋੜਾ।
ਅੱਛਾ।
ਥੋੜਾ ਤੇ ਕੋਈ ਲਬੋਰੇਟਰੀ ਚ ਕੋਈ।